ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਿਹੜਾ ਇਹ ਬੇਬੀ ਸਵੈਟਰ ਬਣਾ ਰਹੀ ਹਾਂ, ਸਟੈਪ ਬਾय ਸਟੈਪ ਸਾਰਾ ਤੁਹਾਡੇ ਨਾਲ ਸਾਂਝਾ ਕਰ ਚੁੱਕੀ ਹਾਂ। ਇਹਦੇ ਸਾਰੇ ਪਾਰਟ ਮੈਂ ਤੁਹਾਡੇ ਨਾਲ ਸਾਂਝੇ ਕਰ ਚੁੱਕੀ ਹਾਂ, back part, front part, button ਪੱਟੀ, ਗੋਲ ਗਲਾ, ਬਾਂਹ ਬਣਾਉਣਾ ਇਸ ਤਰ੍ਹਾਂ। ਤੇ ਅੱਜ ਜਿਹੜੀ ਬਾਂਹ ਦੀ ਸਿਲਾਈ ਆਪਾਂ ਕਰਾਂਗੇ, ਬਾਂਹ ਦੀ ਸਿਲਾਈ ਕਿਸ ਤਰ੍ਹਾਂ ਕਰਾਂਗੇ ਤੇ ਅੱਜ ਜਿਹੜਾ ਸਵੈਟਰ ਬਣਾ ਕੇ ਕੰਪਲੀਟ ਕਰਾਂਗੇ, ਠੀਕ ਹੈ। ਇਹਦੀ ਸਿਲਾਈ ਕਰਕੇ ਸਿਲਾਈ ਇਹਦੀ ਕਿਸ ਤਰ੍ਹਾਂ ਕਰਨੀ ਇਹ ਮੈਂ ਅੱਜ ਤੁਹਾਨੂੰ ਦੱਸੂੰਗੀ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਬਾਂਹ ਦੀ ਸਿਲਾਈ ਕਰਨੀ। ਹੁਣ ਮੈਂ ਤੁਹਾਨੂੰ ਜਿਹੜੀ ਬਾਹਾਂ ਦੀ ਸਿਲਾਈ ਕਰਨੀ ਦੱਸੂੰਗੀ, ਬਹੁਤ ਹੀ ਸੌਖੇ ਤਰੀਕੇ ਨਾਲ ਸਿਲਾਈ ਕਰਨੀ ਜਿਹੜੀ ਤੁਹਾਨੂੰ ਅੱਜ ਦੱਸੂੰਗੀ, ਠੀਕ ਹੈ। ਇਸ ਤਰ੍ਹਾਂ ਆਪਾਂ ਸਵੈਟਰ ਆਪਣਾ ਰੱਖ ਲੈਣਾ, ਇਹ ਸਿੱਧੀ ਸਾਈਡ, ਇਸ ਤਰ੍ਹਾਂ ਇਹ ਬਾਂਹ ਰੱਖ ਲਈ, ਠੀਕ ਹੈ। ਆਪਾਂ ਜਿਹੜੀਆਂ ਸਿੱਧੀਆਂ ਸਾਈਡਾਂ ਉਹ ਵਿੱਚ ਕਰ ਲੈਣੀਆਂ। ਹੁਣ ਜਿਹੜਾ ਆਪਣਾ ਇਹ ਜੋੜ ਆ ਮੋਢਿਆਂ ਦਾ, ਜਿਹੜਾ ਆਪਣਾ ਇਹ ਥ੍ਰੈਡ ਹੈ, ਇਹਨੂੰ ਇਸ ਤਰ੍ਹਾਂ ਆਪਾਂ ਰੱਖ ਲੈਣਾ ਇੱਥੇ, ਠੀਕ ਹੈ। ਪਹਿਲਾਂ ਆਪਾਂ ਇਹ ਥ੍ਰੈਡ ਨੂੰ ਇਸ ਤਰ੍ਹਾਂ ਨੋਟ ਲਗਾ ਲੈਣੀ ਇੱਥੇ ਦੋਨਾਂ ਸਾਈਡਾਂ ਤੋਂ, ਜਿਹੜਾ ਆਪਣਾ ਸਿਲਾਈ ਕਰਨੀ ਜਿਹੜੀ ਆਪਾਂ ਨੂੰ ਸੌਖੀ ਹੋ ਜੂਗੀ, ਠੀਕ ਹੈ। ਫਿਰ ਜਿਹੜਾ ਆਪਾਂ ਇਹ ਪੁਆਇੰਟ ਇਸ ਤਰ੍ਹਾਂ ਜੋੜ ਲੈਣਾ, ਨੋਟ ਲਗਾ ਲੈਣੀ ਹੈ ਇੱਥੇ। ਜਦੋਂ ਆਪਾਂ ਇਹ ਪੁਆਇੰਟ ਨੂੰ ਇਸ ਤਰ੍ਹਾਂ ਜੋੜ ਲੈਂਦੇ ਤਾਂ ਫਿਰ ਆਪਣੀ ਦੋਨਾਂ ਸਾਈਡਾਂ ਤੋਂ ਇਸ ਤਰ੍ਹਾਂ ਜਿਹੜੀ ਆਪਾਂ ਨੂੰ ਬਾਂਹ ਜਿਹੜੀ ਜੋੜਨੀ ਸੌਖੀ ਹੋ ਜਾਂਦੀ। ਦੇਖੋ ਇਸ ਤਰ੍ਹਾਂ ਇੱਥੋਂ ਆਪਾਂ ਕਟਾਈ ਪਾਈ ਸੀ, ਇੱਥੋਂ ਆਪਾਂ ਬਾਂਹ ਦੀ ਸਿਲਾਈ ਜਿਹੜੀ ਸ਼ੁਰੂ ਕਰਾਂਗੇ। ਬਹੁਤ ਹੀ ਸਿੰਪਲ ਤੇ ਸੌਖੇ ਤਰੀਕੇ ਨਾਲ ਜਿਹੜੀ ਮੈਂ ਤੁਹਾਨੂੰ ਸਿਲਾਈ ਕਰਨੀ ਦੱਸੂੰਗੀ। ਪਹਿਲਾਂ ਇੱਥੇ ਆਪਾਂ ਨੋਟ ਲਗਾ ਲੈਣੀ ਹੈ ਥ੍ਰੈਡ ਦੀ। ਪਹਿਲਾਂ ਬਾਹਾਂ ਦੀ ਸਿਲਾਈ ਕਰਾਂਗੇ ਆਪਾਂ, ਬਾਅਦ ਵਿੱਚ ਸਵੈਟਰ ਦੀ ਸਿਲਾਈ ਕਰਾਂਗੇ ਪਾਸਿਆਂ ਤੋਂ, ਠੀਕ ਹੈ। ਬਾਅਦ ਵਿੱਚ ਸਿਲਾਈ ਹੋਊਗੀ, ਪਹਿਲਾਂ ਬਾਂਹ ਦੀ ਸਿਲਾਈ ਹੋਊਗੀ ਇਸ ਤਰ੍ਹਾਂ। ਹੁਣ ਇੱਕ ਚੈਨ ਆਪਾਂ ਇੱਧਰੋਂ ਲੈਣੀ ਹੈ, ਇੱਕ ਚੈਨ ਇੱਧਰੋਂ ਉਠਾਉਣੀ ਹੈ ਇਸ ਤਰ੍ਹਾਂ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਇਸ ਤਰੀਕੇ ਨਾਲ ਸਿਲਾਈ ਕਰ ਲੈਣੀ ਹੈ। ਸਿਲਾਈ ਵੈਸੇ ਤੁਸੀਂ ਜਿਸ ਤਰ੍ਹਾਂ ਤੁਹਾਨੂੰ ਸੌਖੀ ਲੱਗੀ ਉਸੇ ਤਰ੍ਹਾਂ ਤੁਸੀਂ ਕਰ ਸਕਦੇ ਆ। ਜਿਹੜਾ ਇਹ ਤਰੀਕਾ ਬਹੁਤ ਹੀ ਸੌਖਾ ਸਿਲਾਈ ਕਰਨ ਦਾ। ਲਾਸਟ ਤੱਕ ਆਪਾਂ ਇਸੇ ਤਰ੍ਹਾਂ ਸਿਲਾਈ ਕਰਦੇ ਜਾਣਾ।
ਲਾਸਟ ਤੱਕ ਇਸੇ ਤਰ੍ਹਾਂ ਸਿਲਾਈ ਕਰਨੀ ਹੈ, ਫਿਰ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਸਿਲਾਈ ਜਿਹੜੀ ਕਿਸ ਤਰ੍ਹਾਂ ਹੁੰਦੀ ਹੈ। ਲਾਸਟ ਤੱਕ ਦੇਖੋ ਮੈਂ ਸਿਲਾਈ ਕਰ ਲਈ ਤਾਂ ਆਪਣੀ ਇਸ ਤਰ੍ਹਾਂ ਬਹੁਤ ਹੀ ਸੋਹਣੀ ਸਿਲਾਈ ਹੋਈ ਹੈ ਤੇ ਬਹੁਤ ਹੀ ਸੌਖਾ ਤਰੀਕਾ ਹੈ। ਇਸੇ ਤਰ੍ਹਾਂ ਹੁਣ ਆਪਾਂ ਸਵੈਟਰ ਦੀ ਸਿਲਾਈ ਕਰਨੀ ਹੈ। ਇਹ ਬਾਂਹ ਆਪਾਂ ਇਸ ਤਰ੍ਹਾਂ ਹੁਣ ਪਹਿਲਾਂ ਬਾਂਹ ਇਸ ਤਰ੍ਹਾਂ ਜੋੜੀ, ਹੁਣ ਆਪਾਂ ਸਿੱਧੀਆਂ ਸਾਈਡਾਂ ਵਿੱਚ ਕਰਕੇ ਇਸ ਤਰ੍ਹਾਂ ਸਵੈਟਰ ਦੀ ਸਿਲਾਈ ਕਰਾਂਗੇ। ਇਸੇ ਤਰ੍ਹਾਂ ਜਿਵੇਂ ਬਾਂਹ ਦੀ ਸਿਲਾਈ ਕੀਤੀ, ਇੱਕ ਚੈਨ ਇੱਧਰੋਂ ਉਠਾਉਂਦੇ ਹੋਏ, ਇੱਕ ਚੈਨ ਇੱਧਰੋਂ ਉਠਾਉਂਦੇ, ਬਾਰਡਰ ਤੋਂ ਲੈ ਕੇ ਇਸ ਤਰ੍ਹਾਂ ਸਿਲਾਈ ਹੋਊਗੀ, ਠੀਕ ਹੈ। ਇਸ ਤਰ੍ਹਾਂ ਬਾਂਹ ਦੇ ਲਾਸਟ ਤੇ ਇੱਥੇ ਨੋਟ ਲੱਗ ਜੂਗੀ ਆਣ ਕੇ। ਦੋਨਾਂ ਸਾਈਡਾਂ ਦੀ ਮੈਂ ਇਸੇ ਤਰ੍ਹਾਂ ਸਿਲਾਈ ਕਰਦੀ ਹਾਂ। ਲਓ ਜੀ, ਸਿਲਾਈ ਕਰਨ ਤੋਂ ਬਾਅਦ ਸਵੈਟਰ ਬਣ ਕੇ ਜਿਹੜੀ ਕੰਪਲੀਟ ਹੋ ਗਈ। ਸਵੈਟਰ ਕਹਿ ਲਓ ਜਾਂ ਪੂਰੀ ਬਾਂਹ ਦੀ ਕੋਟੀ ਇਸ ਤਰ੍ਹਾਂ ਬੱਚੇ ਦੀ, ਠੀਕ ਹੈ। ਅੱਠ ਸਾਲ ਤੱਕ ਦੇ ਬੱਚੇ ਦੇ ਜਿਹੜੀ ਇਹ ਕੋਟੀ ਆਰਾਮ ਨਾਲ ਆਊਗੀ। ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਇਹ ਕੋਟੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।